ਚਾਰ ਹੁੰਦੇ ਨੇ।
ਨਾ।
222 ਵੀ।
ਅੱਛਾ।
ਇਹ 222 ਆ ਭਾਈ।
ਦੇਖੋ ਕਣਕ। ਇਹ ਤਿੰਨੇ ਬਾਪ ਪੁੱਤ ਨੇ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਸਾਰਿਆਂ ਦਾ? ਉਮੀਦ ਆ ਸਾਰੇ ਠੀਕ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਸੋ ਜਿਹੜੇ ਵੀਰ ਚੈਨਲ ਤੇ ਨਏ ਨੇ, ਚੈਨਲ ਸਬਸਕ੍ਰਾਈਬ ਕਰ ਲਓ। ਲੈ ਵੀ ਮਿੱਤਰੋ, ਅੱਜ ਵੱਢ ਰਹੇ ਆਪਾਂ ਕਣਕ, ਹਾੜੀ ਦਾ ਸੀਜ਼ਨ ਚੱਲਦਾ ਹੈ। ਸੋ ਤੁਹਾਨੂੰ ਮਿਲਾਉਂਦੇ ਆ ਆਪਣੇ ਫੋਰਮੈਨਾਂ ਸਾਹਿਬਾਂ ਨਾਲ, ਹਨਾ, ਤੇ ਨੌਰੇ ਦੇ ਆਉਣ ਵਾਲੇ ਸਮੇਂ ਦੇ ਉੱਭਰਦੇ ਫੋਰਮੈਨ। ਸੋ ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਦੀ ਚਰਚੇ ਹੋਇਆ ਕਰਨੇ ਨੇ। ਸੋ ਇਹਨਾਂ ਵਾਸਤੇ ਲੈ ਕੇ ਆਇਆ ਮੈਂ ਖੇਤ ਚਾਹ, ਤੇ ਮੈਂ ਥੋੜ੍ਹਾ ਜਿਹਾ ਲੇਟ ਹੋ ਗਿਆ ਸੀ ਆਉਣ ਦਾ। ਤੇ ਚਲੋ ਦਿਖਾਉਂਦੇ ਹਾਂ ਤੁਹਾਨੂੰ ਮਸ਼ੀਨ ਚੱਲਦੀ ਖੇਤ ਦੇ ਵਿੱਚ, ਮਿਲਾਉਂਦੇ ਹਾਂ ਤੁਹਾਨੂੰ ਫੋਰਮੈਨਾਂ ਦੇ ਨਾਲ। ਇੱਕ ਫੋਰਮੈਨ ਸਾਹਿਬ ਤਾਂ ਉਹ ਲੰਘ ਗਏ, ਦੰਦੀਆਂ ਕੱਢੀ ਜਾਂਦੇ ਨੇ, ਦੇਖੋ ਚਾਹ ਪੀਂਦੇ ਪੀ ਰਹੇ ਨੇ। ਸੰਗਦਾ ਬਹੁਤ ਆ ਮੁੰਡਾ। ਇੱਕ ਫੋਰਮੈਨ ਆ ਸਾਹਿਬ ਬੈਠੇ ਨੇ, ਅੰਮ੍ਰਿਤ ਸਿੰਘ ਮਹਿਰਾ।
ਹਾਂਜੀ, ਹਾਂ ਵੀਰੇ। ਹਾਂਜੀ, ਹਾਂਜੀ, ਹਾਂਜੀ ਵੀਰੇ।
ਬਹੁਤ ਕਲੋਲਾਂ ਕਰਦੇ। ਹਾਂਜੀ ਵੀਰੇ, ਕਿੱਥੇ ਵੱਢਣੀ ਆ ਕਣਕ ਫਿਰ? ਉਹ ਵੀਰੇ, ਤੇਰੇ ਡੈਡੀ ਨਾਲ ਗੱਲ ਕਰਾਈ। ਮਾਲ ਪੱਤਾ ਤੁਸੀਂ ਘੱਟ ਛਕਿਆ ਕਰੋ। ਉਹ ਪੁਲਿਸ ਆ ਗਈ, ਪੁਲਿਸ ਆ ਗਈ, ਘਬਰਾਓ ਨਾ, ਬਾਬਾ ਹੀ ਐ। ਉਹ ਕੰਮ ਕਰਦੇ ਨੇ ਕਦੇ ਕਦੇ ਤੁਸੀਂ, ਹੈਂ। ਤੇ ਆਹ ਦੇਖੋ ਮਿੱਤਰੋ ਖੇਤ, ਅੱਜ ਚੱਲ ਰਹੀ ਆ ਮਸ਼ੀਨ, ਆ ਰਹਿ ਗਿਆ ਮਾੜਾ ਜਿਹਾ। ਤੇ 15 ਕੁ ਵਿੱਘੇ ਤੋਂ ਵੱਢਤਾ ਅੱਜ ਉਰੇ। ਤੇ ਬਾਕੀ
ਦੁਬਾਰੇ ਮਿਲਾ ਦੋ।
ਹੋਰ ਜੀ ਫੋਰਮੈਨ ਸਾਹਿਬ, ਉਹ ਯਾਰ ਤੁਹਾਨੂੰ ਇੰਨੇ ਲੋਕ ਦਰਸ਼ਕ ਵੀਰ ਦੇਖਣਾ ਚਾਹੁੰਦੇ ਨੇ। ਹੋਰ ਫਿਰ?
ਵਧੀਆ ਵੀਰੇ।
ਹੋਰ ਫਿਰ ਮਸ਼ੀਨ ਬਾਰੇ ਦੱਸੋ ਮਾੜਾ ਮੋਟਾ।
ਆਹ ਮਸ਼ੀਨ ਵੀਰੇ ਚੱਲਦੀ ਵਧੀਆ ਲੱਗਦੀ ਆ।
ਹਾਂ, ਤੇ ਮਸ਼ੀਨ ਦੇ ਕੈ ਟਾਇਰ ਹੁੰਦੇ ਨੇ?
ਚਾਰ ਹੁੰਦੇ ਨੇ।
ਨਾ, ਪੰਜ ਹੁੰਦੇ ਨੇ ਯਾਰ।
ਕੋਈ ਨੀ, ਤੇਰੇ ਲਈ ਪੰਜ।
ਸਹੀ ਗੱਲ ਆ।
ਸਟਿੱਪਣੀ, ਸਟਿੱਪਣੀ ਵੱਡੇ ਟਾਇਰ ਦੀ ਵੀ ਰੱਖਣੀ ਪੈਂਦੀ ਹੈ ਕਈ ਵਾਰ, ਤੇ ਵੀ ਹੋ ਜਾਂਦੇ ਨੇ ਨਾ। ਤੇ ਹੋਰ ਬੈਲਟਾਂ ਕਿਵੇਂ ਹੁੰਦੀਆਂ ਨੇ?
ਬੈਲਟ ਤਾਂ ਅਣਗਿਣਤ ਹੁੰਦੀਆਂ ਨੇ।
ਅੱਛਾ, ਗੇਅਰ?
ਗੇਅਰ ਚਾਰ।
ਤੇ ਕਲੱਚ?
ਕਲੱਚ ਇੱਕ ਹੀ ਆ ਬਸ।
ਬ੍ਰੇਕ?
ਬ੍ਰੇਕ ਵੀ ਦੋ ਨੇ।
ਅੱਛਾ, ਠੀਕ ਹੈ। ਫਿਰ ਪ੍ਰੈਸ਼ਰ ਸਟੀਅਰਿੰਗ ਹੈ? ਠੀਕ ਹੈ। ਪ੍ਰੈਸ਼ਰ।
ਉਹ ਚਾਹ ਲਿਆ ਡੈਡੀ ਨੂੰ ਜਲਦੀ ਜਲਦੀ।
ਮਸ਼ੀਨ ਤੋਂ ਉਤਰ ਕੇ ਬਿੱਲੂ ਲੈ ਵੀ ਆਹ ਲਾਈ ਹੋਈ ਆਪਣੀ ਵਾੜੀ, ਸੂਰਾਂ ਨੇ ਕਰਤਾ ਤੀ ਜਿਹੜਾ ਸੱਤਿਆਨਾਸ਼। ਲੈ ਲਾਂਗਾ ਦਾ ਇੱਕ ਤੀ ਵੀਰੇ ਤੁਹਾਡੀ ਡਿੱਗੇ ਸੀ। ਮਸ਼ੀਨ ਖੜਾ ਹੈ। ਆਉਂਦੀ ਆ ਭੱਜੀ। ਆ ਗਏ, ਆ ਗਏ।
ਸਵਰਾਜ ਟਰੈਕਟਰ ਵੀ ਸਵਰਾਜ ਹੈ ਜੀ, ਮਸ਼ੀਨ ਵੀ ਸਵਰਾਜ ਹੈ। ਇੱਕੋ
ਦੇਖੋ ਜੀ ਸਫਾਈ ਕਿੰਨੀ ਵਧੀਆ। ਇਹ ਹੈ ਜੀ ਸਾਡਾ 222 ਵੀ।
ਅੱਛਾ,
ਇਹ 222 ਆ ਭਾਈ।
ਦੇਖੋ ਕਣਕ ਉਹ ਦੇਖ ਕੇ ਮਾਰੀ ਮਾਰੀ ਦੀ ਲਾਂਗਾ ਵਧੀਆ, ਸੁੱਕੀ ਹੋ ਪਈ ਆ ਕਣਕ ਤਾਂ ਸਾਰੀ। ਪੈਜੂ ਪੈਜੂ ਓਏ ਸੋਹਣੀ ਟਰਾਲੀ ਲਿਆਉਣੇ ਆ ਓਏ। ਓਏ ਟਰਾਲੀ ਬਾਹਲੇ ਆਉਂਦਾ ਮਗਰ ਫਿਰ ਪਹਿਲਾਂ ਨਾਲ ਤੇ ਹੈਂ ਟਰਾਲੀ ਬਾਹਲੇ ਆਉਂਦੇ ਛੋਟੀ ਮਗਰ ਕਿਆ ਬੀਗੇ ਚ ਭਰ ਗਈ ਇੱਕ। ਮੈਂ ਰੇੜੀ ਮੋਟਰਸਾਈਕਲ ਵਾਲੀ ਟਰਾਲੀ ਪਾ ਲਿਆਉਂਦੇ ਮਗਰ ਕਹ ਦੋ ਟਰਾਲੀ।
ਹਾਂ ਲੈ, ਹਾਂ ਲਵਾ ਦੇ। ਓ ਜੋਗੇ ਆ ਜਾ।
ਯਾਰ ਲਵਾ ਲਾ ਇੱਥੇ, ਉਹ ਪਰਨਾ ਜਾਂ ਲਾ ਲਾ ਯਾਰ। ਚੱਲ ਛੱਡ ਪਰਾਂ
ਓਏ ਆ ਰੇ ਪਿਆ ਯਾਰ, ਆ ਰੇ ਆ ਰੇ।
ਖੜ ਜਾ ਲੈ,
ਤੂੰ ਚਰੰਗੇ ਦੀ ਸਾਰੀ।
ਖੜ ਜਾ ਖੜ ਜਾ, ਪਾ ਲਓ, ਦਾਣਾ ਨਹੀਂ ਖਰਾਬ ਕਰਨਾ ਆਪਾਂ ਨੇ।
ਚੱਲ ਇਹ ਖੱਤੇ ਦੀ ਚੂੜੀ ਚਰੰਗੇ ਦੀ।
ਹਾਂਜੀ ਵੀਰ ਜੀ, ਤੁਰ ਪਏ ਬਸ ਜੀ ਵੀਰੇ, ਉਰੋਂ ਤੁਰ ਪਈ ਮਸ਼ੀਨ ਜੀ।
ਦੇਖੋ ਫੋਨਾਂ ਤੇ ਫੋਨ ਖੜਕ ਰਹੇ ਨੇ, ਮਸ਼ੀਨ ਦੀ ਬੁਕਿੰਗ ਇੰਨੀ ਆ ਦੇਖੋ।
ਹਾਂ ਜੀ ਹਾਂ, ਚੱਲੋ ਬਸ ਜੀ, ਲਾਉਣੇ ਜਾ ਕੇ ਜੀ।
ਆ ਜੋਤ ਦੇ ਫਾਰਮਰ ਚੱਲੀ ਆ ਹੁਣ।
ਯੋਧ ਦੇ ਫਾਰਮ ਚ
ਹੈਲੋ,
ਜੋ ਸਰਪੰਚ ਦੀ
ਬਸ ਹੁਣ ਲਾਉਣੇ ਜਾ ਕੇ ਵੀਰੇ, ਉਰੋਂ ਵੜਤੀ ਸੀ ਤੇ।
ਲੈ ਆ ਵੀ ਦਾਣੇ। ਅੱਜ ਵੱਢਤੀ ਸ਼ੁਰੂਆਤ ਕਰਤੀ ਹਾੜੀ ਦੀ, ਚੱਲੀ ਵੱਢ ਕੇ ਕਪੈਣ ਮਿੱਤਰਾਂ ਨੇ।
ਬਥੇਰੀ ਵਧੀਆ ਨਿਕਲੀ ਆ। ਓ
ਯਾਰ ਟਰਾਲੀ ਭਰਨੀ ਚਾਹੀਦੀ ਯਾਰ, ਕਣ ਜੀਰੀ ਦੀ ਤਾਂ ਦੋ ਭਰ ਗਈਆਂ ਦੀਆਂ ਯਾਰ, ਇੱਕ ਭਰੀ ਐ ਘੱਟ ਨਿਕਲੀ ਐ।
ਚਲੋ
ਜੀਰੀ ਦੀਆਂ ਦੋ ਭਰ ਗਈਆਂ ਤੇ ਕਣਕ ਦੀ ਇੱਕ ਹੀ ਭਰੀ ਐ, ਕਣਕ ਘੱਟ ਨਿਕਲਦੀ ਹੁੰਦੀ ਆ, ਜੀਰੀ ਦਾ ਫਲਾਫਟ ਜ਼ਿਆਦਾ ਹੁੰਦੀ ਆ।
ਚੱਲ ਪਰਾਂ, ਚਲੋ ਉੱਥੇ ਜਾ ਕੇ ਚਾਹ।
ਚਾਹ ਪੀਓ ਤੁਸੀਂ।
ਅਸੀਂ ਟਰਾਲੀ ਦਾ ਕੱਢ ਲਈ ਉੱਥੇ ਪਹੀ ਚ
ਚਲੋ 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 ਕੱਢੋ। ਆ ਚੱਪਲ ਡਿੱਗੀ,
ਕਰਾਂਗੇ ਹੱਥ ਚ। ਚਾਹ ਪੀ ਕੇ ਚੱਲਦੇ ਆ ਹੌਲੀ ਹੌਲੀ, ਬਾਬੇ ਦੀ ਲੈ ਕੇ ਫਲ।
ਗਲਾਸ ਵੀ ਉਰੀ ਛੱਡ ਗਏ ਪਤੰਦਰ, ਚੱਕ ਲਈਏ। ਇਹ ਤਿੰਨੇ ਬਾਪ ਪੁੱਤ ਨੇ, ਤੀਨ ਦਬੱਲੀ ਫਿਰੀ ਜਾਂਦੇ ਨੌਰੇ ਦੇ ਬੰਦੇ। ਘਰ ਦੇ ਸਟਾਫ ਚਾਹੀਦਾ ਕਹਿੰਦਾ ਮੈਂ ਕਹਿੰਦਾ ਜੇ ਮਸ਼ੀਨ ਹੋਵੇ। ਸਵਰਾਜ ਟਰੈਕਟਰ ਦੇ ਆਪਣੇ ਅੱਜ।
ਕਹਿੰਦਾ ਚਾਹ ਪੀ ਕੇ ਆਉਣਾ, ਕਹਿੰਦਾ ਜਦ ਤੱਕ ਡੋਕੇ ਲੈਂਦਾ ਸੀ। ਇਹੋ ਜਿਹੇ ਫੋਰਮੈਨ ਨੇ, ਬਣ ਜਾਣਗੇ ਹੌਲੀ ਹੌਲੀ। ਹੁਣ ਕਟਰ ਪਾਉਣਗੇ ਉੱਥੇ। ਉੱਪਲ ਆ ਮੋਟਰਸਾਈਕਲ ਮਗਰ ਕਰਾਈ ਵੀ ਆ ਟਰਾਲੀ ਫਿਰ ਵੀ ਛੋਟੀ ਜਿਹੀ। ਆਉਂਦਾ 735 ਬੁੱਕਦਾ ਨਾ ਬੈਠਿਆ। ਆ ਜਾ ਆ ਜਾ ਆ ਜਾ। ਗੱਲਾਂ ਤਾਂ ਨਹੀਂ, ਇਹ ਕਿਹੜਾ ਜੀਰੀ ਹੈ? ਅੱਛਾ, ਲੋਕ ਤਾਂ ਇੱਦੀ ਸੇ ਸੇ ਦੀਆਂ ਕਣਕਾਂ ਕੱਢੀ ਜਾਂਦੇ ਨੇ ਵਿੱਚ। ਬਾਕੀ ਹੁਣ ਜਾ ਕੇ ਤੋਲ ਕੇ ਪਤਾ ਲੱਗੂ। ਐ ਮਾਮਾ, ਸੇ ਸੇ ਤੱਕ ਮਰੀ ਜਾਂਦੇ ਨੇ, ਕਹਿੰਦੇ ਛੇ ਦੀਆਂ ਨਿਕਲ ਗਏ। ਇਹੋ ਜਿਹੇ ਲੋਕ ਰੇਟ ਵਧਾਉਂਦੇ ਨੇ ਫਿਰ ਜ਼ਮੀਨਾਂ ਦੇ। ਉਹਨਾਂ ਲਾਗੇ ਝਾੜਨ ਮਸ਼ੀਨ। ਆਹ ਕੰਮ ਹੁੰਦੇ ਨੇ ਪੰਜਾਬ 'ਚ। ਤੇ ਆਹ ਵੀ ਬਸ ਵੱਢਣ ਵਾਲੀਆਂ ਨੇ, ਸਾਰੀਆਂ ਚੱਕੀਆਂ ਨੇ ਥੋੜੇ ਕੁ ਦਿਨਾਂ ਤੱਕ। ਰਾਤ ਮੌਸਮ ਖਰਾਬ ਹੋ ਗਿਆ। ਆ ਗਿਆ ਬੜਕਦਾ, ਆ ਜਾ ਆ ਜਾ ਆ ਜਾ, ਆ ਜਾ। ਹੈਗਾ ਦੱਸ ਦੀ ਹੂ ਟਰੈਕਟਰ ਨੂੰ, ਦੱਸ ਦੀ ਹੂ ਕਣਕ ਜੇ ਵਜ਼ਨ ਹੈ। ਲੈ ਗਿਆ ਲੈ ਗਿਆ। ਲੈ ਵੀ ਬੱਚੇ। ਹੈਗਾ ਵਜਨ। ਚੱਲ।
ਆ ਬਾਜਨ ਭਾਈ ਦੱਸਦਾ।
ਮੈਂ ਹੁਣ ਕੰਡੇ ਹੀ ਦੱਸੋ ਜਾ ਕੇ ਕੀ ਕਹਿੰਦਾ। ਆਹ ਆਉਂਦੇ ਨੇ ਫੋਰਮੈਨ ਭੱਜੇ ਹੁਣ। ਚੱਲੇ। ਲੋ ਵੀ ਮਿੱਤਰੋ, ਮਿਲਦੇ ਆਪਾਂ ਤੁਹਾਨੂੰ ਅੱਗੇ। ਲੈ ਵੀ ਮਿੱਤਰੋ, ਹੁਣ ਚੱਲੇ ਆ ਆਪਾਂ ਅਮਰਗੜ੍ਹ ਮੰਡੀ ਦੇ ਵਿੱਚ। ਦਿਖਾਉਣੇ ਆ ਤੁਹਾਨੂੰ ਜਾ ਕੇ ਅਮਰਗੜ੍ਹ ਮੰਡੀ ਤੇ ਵੇਚ ਕੇ ਆਉਂਦੇ ਆ ਕਣਕ। ਆਹ ਟਰਾਲੀ ਦੇ ਉੱਪਰ ਬੈਠੇ ਜਾਂਦੇ ਆ। ਕਿਆ ਬਾਤ ਹੈ, ਵਿਊ ਵੀ ਬਹੁਤ ਸੋਹਣਾ ਨਜ਼ਰ ਆ ਰਿਹਾ ਹੈ। ਡਾਕਟਰ ਭਾਈ, ਕਿਆ ਵਿਊ ਨਜ਼ਰ ਆ ਰਿਹਾ ਪਿੰਡ ਦਾ। ਨੌਰਾ ਦੇਖ ਲਓ ਨੌਰਾ। ਟਰੈਕਟਰ ਤੇ ਅੰਤਾਂ ਦੀ ਗੱਲ ਨਹੀਂ ਪੈ ਰਹੀ। ਟਰੈਕਟਰ ਨੂੰ ਦੱਸ ਰਿਹਾ ਵਜਨ। ਡਾਂਸ ਜੋਰਾਂ ਤੇ ਚੱਲ ਰਿਹਾ।
ਐ ਸਾਰਾ ਨੌਰਾ ਜਾਣਦਾ ਜੱਟ ਨੂੰ ਮਿਲਦਾ ਕੋਈ। ਅਮਰਗੜ੍ਹ ਮੰਡੀ 'ਚ ਪਹੁੰਚਣ ਵਾਲੀ ਆਪਾਂ ਰਸਤੇ ਦੇ ਵਿੱਚ ਆ ਪੈਟਰੋਲ ਪੰਪ ਤੇ ਅਮਰਗੜ੍ਹ ਪਹੁੰਚਣ ਵਾਲੇ ਆ ਆਪਾਂ। ਤੇ ਜਿਹੜੇ ਪੈਟਰੋਲ ਪੰਪ ਤੇ ਰੁਕੇ ਆ, ਇਹ ਆਪਣੇ ਆੜ੍ਹਤੀਆਂ ਦਾ ਪੈਟਰੋਲ ਪੰਪ ਹੈ ਤੇ ਵਧੀਆ ਨਵਾਂ ਬਣ ਗਿਆ। ਤੇ ਇੱਥੋਂ ਆਪਾਂ ਪਾਉਣ ਨਾਲੇ ਟਰੈਕਟਰ 'ਚ ਤੇਲ, ਠੀਕ ਹੈ, ਤੇ ਨਾਲੇ ਕਰਾਉਣਾ ਕੰਡਾ, ਉਹ ਸਾਹਮਣੇ ਕੰਡਾ ਕਰਾਉਣਾ ਉੱਥੇ। ਐਂ ਵਧੀਆ ਸੈੱਟ ਸੁੱਟ ਜਿਹਾ ਪੈ ਗਿਆ ਉਹਦੇ। ਲਓ ਵੀ ਉਤਰੋ ਮਿੱਤਰੋ, ਪਾਓ ਤੇਲ। ਹੋ ਜਾਂਦੇ ਆ ਟਰਾਲੀ ਭਰੀ, ਤਾਂ ਹੀ ਜਾਣਗੀਆਂ ਟਰਾਲੀਆਂ। ਦੇਖੀ ਉੱਥੇ ਜੂ ਥੜਿਆ ਪਿਆ ਹੋਊਗਾ ਅਮਰਗੜ੍ਹ ਮੰਡੀ 'ਚ। ਮੰਡੀ ਬਸ ਇੱਥੋਂ ਕਿਲੋਮੀਟਰ ਰਹਿ ਗਈ ਬਸ। ਲੈ ਵੀ ਇੱਥੇ ਕਰਾਉਣੇ ਆਪਾਂ ਕੰਡਾ, ਆ ਕਰਾ ਰਹੇ ਆ ਕੰਡਾ, ਧਰਮ ਕੰਡਾ ਸਲੈਂਪਰ ਰੋਡ ਅਮਰਗੜ੍ਹ। ਲੈ ਵੀ ਸੱਜਣੋ, ਅਮਰਗੜ੍ਹ ਮੰਡੀ ਵਿੱਚ ਪਹੁੰਚ ਚੁੱਕੇ ਆ ਕਣਕ ਦੀ ਟਰਾਲੀ ਲੈ ਕੇ। ਠੀਕ ਹੀ ਹਾਲੇ ਤਾਂ ਇੰਨਾ ਧੱਕਾ ਜਿਹਾ ਨਹੀਂ ਪਿਆ ਹੈਗਾ, ਕਿਉਂਕਿ ਮੌਸਮ ਖਰਾਬ ਚੱਲ ਰਿਹਾ, ਤਾਂ ਹੀ ਲੋਕ ਥੋੜ੍ਹੇ ਡਰ ਰਹੇ ਨੇ। ਤੇ ਸ਼ੈੱਡ ਸੁੱਡ ਪਿਆ ਹੋਇਆ ਵਧੀਆ। ਲੈ ਵੀ ਇੱਧਰ ਲਾਉਣੀ ਐ ਮਗਰਲੇ ਪਾਸੇ ਕੱਚੇ ਫੜ 'ਚ। ਸੋ ਇੱਧਰ ਉਹੀ ਰੋਡ ਆ ਗਿਆ ਜਿੱਥੋਂ ਪਹਿਲਾਂ ਲੰਘ ਕੇ ਗਏ, ਪਰ ਰਾਹ ਉੱਪਰ ਦੀ ਰੋਡ ਘੁੰਮ ਕੇ ਆ। ਇੱਧਰ ਕੰਧਾਂ ਕੁੰਧਾਂ ਕਰੀਆਂ ਹੋਈਆਂ ਸਾਰੀਆਂ, ਰਾਹ ਨਹੀਂ ਹੈਗਾ ਇੱਧਰ, ਪੂਰੀ ਲੱਗੀ ਹੁੰਦੀ ਜਾਂ ਲੈ ਰਹੀਆਂ ਟਰਾਲੀਆਂ ਇੱਧਰ ਵੀ। ਲੇਬਰ ਲੱਗੇ ਪਏ ਨੇ। ਝਾੜੂ ਫੇਰ ਹੈ, ਝਾੜੂ ਦਾ ਫੈਨ ਲੱਗਦਾ।
ਲੈ ਵੀ।
ਆ ਕੁੰਡੀ ਜੀ ਖੋਲ ਦੇ ਥੱਲੇ, ਕੁੰਡੀ ਜੀ ਲੱਗੀ ਵੀ ਆ ਸਾਲੀ।
ਚੱਕ ਵੀ।
ਹੁਣ ਹਰੇਕ ਤਾਰਾ ਨੇ ਔਖਾ ਹੋ
ਨੇ ਦੀ ਟਰਾਲੀ ਸਿੱਟੀ ਮੰਡੀ ਕਣਕ ਦੀ ਸਿੱਟੀ ਅੱਜ ਤਾਂ ਜਾਣਾ ਹੋਰ ਪਿਆ।
ਉਹ ਚਾਰ ਕੱਪੇ ਭੇਜੀ ਪਿੱਛੇ।
ਆ ਲੈ ਰਹੀ ਹੈ ਜੀ। ਮੌਸਮ ਖਰਾਬ ਵਾਲਾ ਯਾਰ। ਆ ਠੇਕੇਦਾਰ ਸਾਹਿਬ ਨੇ ਉਰੇ ਦੇ।
ਕੁਰਸੀ ਚੱਕ ਲਿਆ। ਹਾਂ, ਹੁਣ ਤਵੇ ਲਵਾਈ ਜਾ ਮੇਰੇ ਤੇ।
ਹਾਂ,
ਇਹ ਲਾਊ ਪੈਂਚਰ ਹੁਣ ਬੜੇ ਤੋਂ ਬੜਾ।
ਇਹ ਪੈਂਚਰ, ਇਹ ਗੱਡੂ ਹੁਣ ਮੁੱਚਰਾ ਮਸ਼ੀਨ ਹੈ ਜੀ, ਮੁੱਚਰ ਵਾਲੀ।
15।
ਇਹਦੀ 15 ਦਾ ਦੀ ਹੈ।
ਉਹ ਇਹਦਾ ਵਧਾ ਕੇ ਲਾ ਲੈਣਾ, ਉਹ ਤਾਂ ਤੇਰਾ ਆਇਆ ਉਧਰ, ਤੇਰੇ ਬੈਠੇ ਨੇ। ਤੂੰ ਦੋ ਬੈਨ ਉਹੀ ਚੱਕ ਦੇ।
ਐਂਡ ਮਿੱਤਰਾ ਲੈ ਵੀ ਮਿੱਤਰੋ, ਵੇਚ ਜਾਂਦੀ ਕਣਕ ਹੈ। 78 ਕੁਆਂਟਲ 95 ਕਿਲੋ ਕਣਕ ਵੇਚ ਜਾਂਦੀ। ਹਾਂਜੀ ਦੋਸਤੋ, ਕਿਵੇਂ ਲੱਗਾ ਤੁਹਾਨੂੰ ਅੱਜ ਦਾ ਵਲੌਗ? ਉਮੀਦ ਕਰਦਾ ਵਧੀਆ ਲੱਗਿਆ ਹੋਊਗਾ। ਸੋ ਕਣਕ ਦੀ ਵਾਢੀ, ਠੀਕ ਹੈ, ਸਲੋ ਕਣਕ ਦਾ ਨਿਕਾਲ ਵਧੀਆ ਇੱਕ ਤੀ। ਸੋ ਪ੍ਰਮਾਤਮਾ ਸਭ ਦੀਆਂ ਕਣਕਾਂ ਵਧੀਆ ਲਗਾਵੇ ਤੇ ਮੌਸਮ ਤੋਂ ਬਚਾਵੇ, ਮੌਸਮ ਠੀਕ ਰਹੇ, ਮਤਲਬ ਮੌਸਮ ਦੀ ਮਾਰ ਤੋਂ ਬਚਾਵੇ। ਸੋ ਵੀਡੀਓ ਸ਼ੇਅਰ ਜ਼ਰੂਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ, ਠੀਕ ਹੈ ਜੀ। ਚੈਨਲ ਸਬਸਕ੍ਰਾਈਬ ਕਰ ਲਿਓ ਜੀ। ਧੰਨਵਾਦ।